ਤੇ ਹੁਣ ਅਜਮੇਰ Singh ਨੂੰ ਜਦੋਂ ਯਾਦਵਿੰਦਰ ਉਸ ਗੱਲ ਤੇ ਟਿੱਪਣੀ ਕਰਨ ਨੂੰ ਕਹਿੰਦਾ ਵੀ ਤੁਹਾਡਾ ਕੀ ਮੰਨਣਾ ਆ ਵੀ ਜਿਹੜੀ ਗਾਹਾਂ ਦੀ ਇਲੈਕਸ਼ਨ ਆ ਉਹਦੇ ਲਈ, ਹੁਣ ਉਹ ਦੋ ਤਿੰਨ ਵਾਰੀ ਉਹਨੇ ਸ਼ਬਦ ਵੀ ਯੂਜ਼ ਕਰਿਆ ਵੀ ਆਪਾਂ ਬਿਲਕੁਲ ਆਬਜੈਕਟਿਵ ਵੀ ਨਾ ਹੋਈਏ ਤੇ ਬਿਲਕੁਲ ਸਬਜੈਕਟਿਵ ਵੀ ਨਾ ਹੋਈਏ। ਮਤਲਬ ਜਦੋਂ ਅਸੀਂ ਆਦਰਸ਼ਾਂ ਦੀ ਗੱਲ ਕਰਨ ਲੱਗ ਪੈਂਦੇ ਨਾ, ਇਹਨਾਂ ਨਾਲ ਸਾਡੇ ਬੰਦੇ ਨਾਲ ਜਦੋਂ ਵੀ ਗੱਲ ਕਰੋ ਨਾ ਇਦਾਂ ਵੀ ਤੁਸੀਂ ਕਿੱਦਾਂ ਸੋਚਦੇ ਆ ਵੀ ਖਾਲਿਸਤਾਨ ਅੱਜ ਹੈ ਕਿੱਦਾਂ, ਬਣ ਕਿੱਦਾਂ ਸਕਦਾ ਆ, ਤੇ ਅਸੀਂ ਫਟਾਫਟ ਲੈ ਜੀ ਸਾਨੂੰ ਤਾਂ ਗੁਰੂ ਸਾਹਿਬ ਨੇ ਕਿਹਾ ਵੀ ਤੇਰੇ ਭਾਣੇ ਸਰਬੱਤ ਦਾ ਭਲਾ। ਗੁਰੂ ਸਾਹਿਬ ਨੇ ਕਿਹਾ ਸੀ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਗੁਰੂ ਸਾਹਿਬ ਨੇ ਤਾਂ ਨਿਰਵੈਰ ਹੋਣ ਲਈ ਕਿਹਾ ਵੀ ਕੋਈ ਸਿੱਖ ਧਰਮ ਆ ਜਿਹੜਾ ਵੰਡੀਆਂ 'ਚ ਵਿਸ਼ਵਾਸ ਨਹੀਂ ਰੱਖਦਾ। ਮਤਲਬ ਆਦਰਸ਼ ਕੀ ਆ ਸਾਡੇ? ਸਾਡੇ ਗੁਰੂ ਸਾਹਿਬ ਨੇ ਸਿਧਾਂਤ ਕੀ ਦਿੱਤੇ, ਗੁਰੂ ਗ੍ਰੰਥ ਸਾਹਿਬ ਕੀ ਕਹਿੰਦੇ, ਉਹ ਮਾਇਨਾ ਨਹੀਂ ਰਖਾਉਂਦਾ। ਸਵਾਲ ਡਿਸਕਸ਼ਨ ਸਾਡੀ ਇਹ ਚਾਹੀਦੀ ਆ ਵੀ ਜਿਹੜੀ ਅੱਜ ਜੋ ਅਸੀਂ ਹੈਗੇ ਆ, ਜਿਹੜਾ ਅੱਜ ਐਟੀਟਿਊਡ ਆ ਸਾਡਾ, ਜਿਹੜੀ ਅੱਜ ਲੀਡਰਸ਼ਿਪ ਆ ਸਾਡੀ, ਉਹ ਕਰ ਲਓਗੇ ਇਦਾਂ ਜਿਹੜੀ ਭਾਜਪਾ ਕੋ ਵਿਕ ਗਈ, ਜਿਹਨੇ ਕਾਂਗਰਸ ਦੇ ਗੋਡੇ ਫੜ ਲੈ ਜਾ ਕੇ ਵੀ ਭਾਈ ਇੱਥੇ ਇੱਥੇ ਦਰਬਾਰ ਸਾਹਿਬ ਨੂੰ ਖਾਲੀ ਕਰਾਓ, ਅਟੈਕ ਕਰੋ, ਇੱਥੇ ਮਿਲਟਰੀ ਭੇਜੋ, ਜਿਹੜੇ ਸ਼ਹੀਦਾਂ ਦੇ ਵਾਰਸ ਕਹਾਉਂਦੇ ਕਹਾਉਂਦੇ ਮਿਲੀਅਨਾਂ ਡਾਲਰਾਂ ਦੀਆਂ ਡਰੱਗ ਦੀਆਂ ਡੀਲਾਂ ਕਰ ਰਹੇ ਆ, ਉਹਨਾਂ ਤੋਂ ਸਰਬੱਤ ਦੇ ਭਲੇ ਦੀ ਕਿੱਦਾਂ ਆਸ ਕਰ ਸਕਦੇ ਤੁਸੀਂ? ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਫੀਮ ਲੈ ਕੇ ਬਾਹਰ, ਤਬਲਿਆਂ 'ਚ ਫੀਮ ਲੈ ਕੇ ਆ ਰਹੇ ਬਾਹਰ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਛਾਪ ਕੇ ਉਹਦੇ ਵਿੱਚ ਵੀ ਧੰਦਾ ਹੋ ਰਿਹਾ, ਰੁਮਾਲਿਆਂ 'ਚੋਂ ਧੰਦਾ, ਚੰਦੋਇਆਂ 'ਚੋਂ ਧੰਦਾ ਹੋ ਰਿਹਾ, ਉਹਨਾਂ ਤੋਂ ਕਿੱਦਾਂ ਆਸ ਕਰੋਗੇ ਤੁਸੀਂ ਵੀ ਉਹ ਸਰਬੱਤ ਦੇ ਭਲੇ ਦੀ ਗੱਲ ਕਰੋਗੇ? 15-20 ਹਜ਼ਾਰ ਡਾਲਰ ਦੀ ਖਾਤਰ ਬੰਦਾ ਵੱਢਣ ਚੱਲ ਜਾਂਦੇ ਆ ਜਿਹੜੇ। ਪਰ ਉਹ ਗੱਲ ਜਾਣੀ ਅਜਮੇਰ Singh ਨੇ ਜਿੱਥੋਂ ਗੱਲ ਸ਼ੁਰੂ ਕੀਤੀ, ਜਿਹੜੀ ਮੈਂ ਕੁਝ ਪੁਆਇੰਟ 'ਚ ਨੋਟ ਕੀਤੇ ਸੀ ਇਦਾਂ, ਉਹ ਕਹਿੰਦਾ ਵੀ 47 ਦਾ ਫੈਸਲਾ ਬਿਲਕੁਲ ਸਹੀ ਸੀ, ਮਤਲਬ ਵੀ ਹੁਣ ਗਾਹਾਂ ਤੋਂ ਇਹ ਸਵਾਲ ਨਾ ਉਠਾਇਓ ਵੀ ਸਾਨੂੰ ਰਾਜ ਚਾਹੀਦਾ ਹੈ ਹੁਣ, ਤੇ ਉਸ ਵੇਲੇ ਸਾਡੇ ਆਗੂਆਂ ਨੇ ਕਿਉਂ ਨਹੀਂ ਲਿਆ, ਵੀ ਉਹ ਫੈਸਲਾ ਬਿਲਕੁਲ ਸਹੀ ਸੀ, ਸਾਡੇ ਵੱਡੇ ਵਡੇਰਿਆਂ ਨੇ ਨਾਪ ਤੋਲ ਕੇ ਕੀਤਾ। ਪਰ ਗੱਲ ਇਹ ਵੀ ਜਿਹੜੇ ਵਾਅਦੇ ਹੋਣ ਪੋਲਿਟਿਕਸ ਦੇ ਵਿੱਚ, ਕਾਹਦੇ ਵਾਅਦੇ? ਰਾਜਨੀਤੀ ਵਿੱਚ ਉੱਥੇ ਤਾਂ ਹਾਲਾਤ, ਜਦੋਂ ਆਪਾਂ ਵੈਸੇ ਜ਼ਿੰਦਗੀ ਦੀ ਗੱਲ ਮੈਂ ਗੱਲ ਕਰਦਾ ਹਾਂ ਵੀ ਇੱਥੇ ਜੌਨ ਹਾਰਟ ਰਗਬੀ ਦਾ ਬਹੁਤ ਵੱਡਾ ਕੋਚ ਰਿਹਾ, ਮੈਂ ਇੱਕ ਸੈਮੀਨਾਰ ਅਟੈਂਡ ਕੀਤਾ ਸੀ, ਉਹ 'ਚ ਉਹ ਕਹਿੰਦਾ ਮੈਂ ਆਪਣੀ ਟੀਮ ਨੂੰ ਹਮੇਸ਼ਾ ਕਹਿੰਦਾ ਹੁੰਦਾ ਸੀ ਵੀ ਗੋਲ ਪੋਸਟਸ ਆਰ ਸ਼ਿਫਟਿੰਗ, ਇਸ ਕਰਕੇ ਜਿੰਨੀ ਵਾਰ ਬਾਲ ਤੁਹਾਡੇ ਹੱਥ ਵਿੱਚ ਆਏ ਆ, ਕਿੱਕ ਮਾਰਨ ਤੋਂ ਪਹਿਲਾਂ ਤੁਸੀਂ ਦੇਖਣਾ ਵੀ ਪੋਸਟ ਹੈਗੇ ਉੱਥੇ, ਸ਼ਿਫਟ ਤਾਂ ਨਹੀਂ ਹੋ ਗਿਆ ਉੱਥੋਂ, ਮਤਲਬ ਵੀ ਧਿਆਨ ਕਰਿਓ ਕਿੱਥੇ ਆ ਪੋਸਟ। ਅੱਜ ਤੋਂ 20 ਸਾਲ ਪਹਿਲਾਂ ਦੀ ਗੱਲ ਆ ਇਹ, ਲਗਭਗ 20 ਸਾਲ ਪਹਿਲਾਂ ਦੀ।
ਤੇ ਹੁਣ ਜਿਹੜੇ New Zealand ਦੇ ਵਿੱਚ ਆ, ਉਹਨਾਂ ਨੂੰ ਪਤਾ ਵੀ ਜੌਨ ਹਾਰਟ ਕਿਹੜੇ ਤੋਂ ਕਿਹੜੇ ਟਾਈਮ ਆਲ ਬਲੈਕ ਦਾ ਕੋਚ ਰਿਹਾ। ਔਰ ਜਿਹੜੇ ਖੇਡਦੇ ਆ ਉਹਨਾਂ ਨੂੰ ਪਤਾ ਹੋਣਾ, ਜਿਹੜੇ ਟੀਮ ਦੇ ਨਾਲ ਸੰਬੰਧਿਤ ਆ ਬੰਦੇ, ਉਹਨਾਂ ਨੂੰ ਪਤਾ ਵੀ ਉਹਦਾ ਕਿੱਦਾਂ ਦਾ ਐਟੀਟਿਊਡ, ਕਿੰਨਾ ਕੁਛ, ਕਿੰਨੀ ਅਗਰੈਸਿਵਨੈਸ ਉਹ ਬਰਦਾਸ਼ਤ ਕਰ ਲੈਂਦਾ ਸੀ, ਕਿੰਨੀਆਂ ਗੱਲਾਂ 'ਚ ਸਟ੍ਰਿਕਟ ਸੀਗਾ ਉਹ ਬੰਦਾ, ਕਿੱਦਾਂ ਟੀਮ ਨੂੰ ਲੈ ਕੇ ਇੱਦਾਂ ਦੁਨੀਆ ਦੇ ਤਖਤੇ ਤੇ ਵਰਲਡ ਦੀ ਚੈਂਪੀਅਨ ਰਹੀ ਆਲ ਬਲੈਕ ਦੀ ਟੀਮ। ਵਰਲਡ ਕੱਪ ਜਦੋਂ ਜਿਨ੍ਹਾਂ ਸਾਲਾਂ 'ਚ ਨਾ ਵੀ ਜਿੱਤੇ ਹੋਣ, ਉਦੋਂ ਡੰਕਾ ਉਹਨਾਂ ਦਾ ਵੱਜਦਾ ਰਿਹਾ ਜਾਣੀ ਇੱਦਾਂ। ਹਾਲਾਂਕਿ ਛੋਟਾ ਜਿਹਾ ਕੰਟਰੀ ਆ, ਜੇ ਇਹਦੇ ਬਰਾਬਰ ਤੁਸੀਂ ਆਸਟ੍ਰੇਲੀਆ ਦੀ ਰਗਬੀ ਦੀ ਟੀਮ ਆ, ਠੀਕ ਹੈ, ਵਧੀਆ ਆ, ਫਰਾਂਸ ਦੀ ਆ, ਇੰਗਲੈਂਡ ਦੀ ਆ, ਸਾਊਥ ਅਫਰੀਕਾ ਦੀ ਆ। ਹੁਣ ਸਾਊਥ ਅਫਰੀਕਾ, ਆਸਟ੍ਰੇਲੀਆ ਕਿੱਡੇ ਕਿੱਡੇ ਕੰਟਰੀ ਆ, ਉਹਨਾਂ ਨੂੰ ਟੱਕਰ ਦੇਣੀ ਜਾਣੀ 35-40 ਲੱਖ ਪਾਪੂਲੇਸ਼ਨ ਦੇ ਵਿੱਚੋਂ ਟੀਮ ਬਣਾ ਕੇ। ਤੇ ਅਸੀਂ ਕਹਿੰਦੇ ਆ ਭਈ ਸਾਡੇ ਨਾਲ 80 ਸਾਲ ਪਹਿਲਾਂ ਉਹਨਾਂ ਦੀ ਲੀਡਰਸ਼ਿਪ ਨੇ ਵਾਅਦੇ ਕੀਤੇ ਤੇ ਵਾਅਦੇ ਪੁਗਾਏ ਨਹੀਂ। ਮਤਲਬ ਹਾਲਾਤ ਚੇਂਜ ਹੋ ਗਏ, ਗੋਲ ਪੋਸਟ ਸ਼ਿਫਟ ਹੋ ਗਏ। ਉਹਦੇ ਤੁਸੀਂ ਬੈਂਕ ਤੋਂ ਕੋਈ ਲੋਨ ਮਨਜ਼ੂਰ ਕਰੋ, ਕੋਈ ਡੀਲ ਕਰਦੇ ਕਿਸੇ ਦੇ ਨਾਲ, ਉਹ ਤੇ ਕੰਡੀਸ਼ਨ ਹੁੰਦੀ ਆ, ਭਾਈ ਇੰਨਾ ਚਿਰ ਆ ਤੁਹਾਡੇ ਕੋਲ। ਇਹ ਗੱਲਾਂ ਇਸ ਆਧਾਰ ਤੇ ਕੀਤੀਆਂ ਗਈਆਂ ਜਿਹੜੇ ਹੁਣ ਬੰਦੇ ਆ, ਜਾਣੀ ਅੰਮ੍ਰਿਤਪਾਲ ਜਿਨ੍ਹਾਂ ਗੱਲਾਂ ਤੇ ਜਿਹੜੇ ਕੀਤੀਆਂ ਸੀ ਗੱਲਾਂ ਉੱਤੇ ਖੜਾ ਉਹਨਾਂ ਤੇ। ਉਹ ਤਾਂ ਖਾਲਿਸਤਾਨ ਦੀ ਗੱਲ ਕਰਦਾ ਸੀ, ਉਹ ਤਾਂ ਇੰਡੀਆ ਦੇ ਪਾਸਪੋਰਟ ਦੀ ਗੱਲ ਕਰਦਾ ਸੀ, ਗੁਲਾਮੀ ਦੱਸ ਰਿਹਾ ਸੀ, ਉਹ ਸੰਵਿਧਾਨ ਨੂੰ ਮੰਨਦਾ ਨਹੀਂ ਸੀ ਉਹ। ਹੁਣ ਜਾ ਕੇ ਸਹੁੰ ਖਾ ਲਈ ਉਹਨੇ, ਉਹਦੇ ਤੇ ਟਿੱਪਣੀ ਕਿਉਂ ਨਹੀਂ ਕਰਦੇ ਤੁਸੀਂ? ਇਹੀ ਆ ਨਾ ਪੋਲਿਟਿਕਸ। ਜਿਹਨੂੰ ਪਤਾ ਲੱਗਾ ਵੀ ਜੇਲ੍ਹ ਤੋਂ ਬਾਹਰ ਆਉਣ ਲਈ ਮੈਨੂੰ ਇੱਦਾਂ ਇੱਦਾਂ ਫਾਰਮ ਭਰਨਾ ਹੈ, ਤਾਂ ਉੱਥੇ ਵੋਟਾਂ ਕਰੋੜਾਂ ਰੁਪਈਆ ਬਣਾ ਲਿਆ ਉਹਨੇ, ਸਾਰੀਆਂ ਸਾਰੀਆਂ ਸਟੇਟਮੈਂਟਾਂ ਛੱਡਤੀਆਂ। ਤੇ ਜਿਨ੍ਹਾਂ ਦੇ ਕੋਲ ਦੇਸ਼ ਆ ਗਿਆ, ਤੁਸੀਂ ਕਿਤੇ ਜਾ ਕੇ ਨਾ ਗੂਗਲ ਤੇ YouTube ਤੇ ਵੀ ਸਮਾਨ ਪਿਆ ਹੋਣਾ, ਉਹ ਕਹਾਣੀ ਜਿਹੜੀ ਆ, ਜਦੋਂ ਅੰਗਰੇਜ਼ ਛੱਡ ਕੇ ਗਏ ਆ, ਮੇਰਾ ਖਿਆਲ ਲਾਰਡ ਮਾਊਂਟ ਬੈਂਟਨ ਸੀ ਜਿਹੜਾ ਉੱਥੇ ਉਦੋਂ ਜਿੰਨਾ ਕੁ ਚਿਰ ਰਿਹਾ, ਠੀਕ ਆ, ਜਿਹੜਾ ਜਦੋਂ ਇਹ ਛੱਡ ਗਏ ਆ, ਛੱਡ ਕੇ ਜਿਹੜਾ ਵੀ ਹੈੱਡ ਸੀ ਉਹਨਾਂ ਦਾ, ਠੀਕ ਆ, ਉਹ 1.5-2 ਸਾਲ ਬਾਅਦ ਦੇ ਵਿੱਚ ਵੀ ਰਿਹਾ ਉਹ ਇੱਕ ਰੈਫਰੀ ਦੇ ਤੌਰ ਤੇ ਵੀ ਇੱਥੇ ਝਗੜਾ ਨਾ ਹੋਵੇ। ਜਦੋਂ ਅੰਗਰੇਜ਼ਾਂ ਨੇ ਛੱਡਿਆ ਆ, ਇੰਡੀਆ ਚੋਂ ਪਾਕਿਸਤਾਨ ਨਿਕਲਿਆ ਸੀ, ਕੰਟਰੋਲ ਇਹਨਾਂ ਦੇ ਕੋਲ ਸੀਗਾ, ਵੱਡਾ ਕੰਟਰੋਲ ਜਿਹੜਾ, ਇਹਨੇ ਕਿੰਨੇ ਪੈਸੇ ਦੇਣੇ ਸੀ ਉਹਨਾਂ ਨੂੰ, ਕੀ ਕੀ ਦੇਣਾ ਸੀ ਔਰ ਕਿੱਦਾਂ ਜਾਣੀ ਖੱਖੜੀਆਂ ਕਰਕੇ ਦਿੱਤਾ ਇਹਨੇ।
ਔਰ ਉਹਨਾਂ ਨੇ ਕਿੱਦਾਂ ਜੰਮੂ ਕਸ਼ਮੀਰ ਤੇ ਅਟੈਕ ਕਰਕੇ ਬਾਕੀ ਸਟੇਟਾਂ ਨੂੰ ਕਿੱਦਾਂ ਕਬਜ਼ੇ 'ਚ ਕੀਤਾ ਹੀ ਨਹੀਂ, ਜਿਹੜੀਆਂ ਨਹੀਂ ਸੀ ਮੰਨਦੀਆਂ, ਹੈਦਰਾਬਾਦ ਆ, ਠੀਕ ਹੈ, ਜੰਮੂ ਕਸ਼ਮੀਰ ਦੇ ਨਾਲ ਕੀ ਕੁਝ ਹੋਇਆ। ਹੁਣ ਅਸੀਂ ਇਸ ਗੱਲ ਦਾ ਰੌਲਾ ਨਾਲੇ ਇਹ ਕਹਿ ਕੇ ਇਹਦਾ ਮਤਲਬ ਪੋਲਿਟਿਕਸ ਦੇ ਵਿੱਚ ਅਸੀਂ ਖਿਡਾਰੀ ਵਧੀਆ ਨਹੀਂ ਸੀਗੇ। ਹੁਣ ਅੱਗੇ ਵੀ ਆਪਾਂ ਗੱਲ ਕਰਦੇ ਹੁੰਦੇ ਹਾਂ ਵੀ ਸੌਕਰ ਦਾ ਮੈਚ ਚੱਲਦਾ ਹੋਵੇ, ਗੋਲਕੀਪਰ ਕਹੇ ਵੀ ਦੇਖੋ ਵੀ ਇਹ ਪੈਨਲਟੀ ਲਾਉਣ ਲੱਗਾ ਸੀ, ਇਹਨੇ ਇੱਦਾਂ ਇੱਦਾਂ ਇਹਦਾ ਸਾਰੇ ਜੈਸਚਰ ਸੀਗੇ ਵੀ ਇੱਧਰ ਨੂੰ ਮਾਰਨੀ ਕਿੱਕ ਨੇ, ਹੈ ਨਾ, ਇਹ ਦੂਜੇ 'ਤੇ ਧੋਖਾ ਕੀਤਾ ਤਾਂ ਮੇਰੇ ਨਾਲ। ਹੁਣ ਕਬੱਡੀ ਦਾ ਪਲੇਅਰ ਕਹੇ ਵੀ ਬੜਾ ਸੋਹਣਾ ਇੱਧਰ ਨੂੰ ਦੌੜਾ ਜਾਂਦਾ ਸੀ, ਮੈਂ ਖੜਾ ਸੀ ਉੱਥੇ, ਤਾਂ ਇਹ ਝਿੱਕੀ ਜੇ ਕੇ ਦੂਜੇ ਪਾਸੇ ਨੂੰ ਚਲਾ ਗਿਆ, ਇਹ ਤਾਂ ਧੋਖਾ ਕੀਤਾ ਮੇਰੇ ਨਾਲ। ਮਤਲਬ ਉਹਨੂੰ ਅਸੀਂ ਜੇ ਸਮਝਦੇ ਹਾਂ ਪੋਲਿਟਿਕਸ ਨੂੰ, ਅਜਮੇਰ Singh ਵਰਗੇ ਬੰਦੇ ਦਾ ਕਹਿਣਾ ਇੱਦਾਂ, ਠੀਕ ਆ, ਤੇ ਫਿਰ ਉਹ ਹੁਣ ਅੰਮ੍ਰਿਤਪਾਲ ਦੇ ਨਾਲ ਲੋਕ ਇਕੱਠੇ ਹੋ ਗਏ, ਇਹ ਵੋਟਾਂ 'ਚ ਖੜਾ ਹੋਇਆ, ਵੋਟਾਂ 'ਚ ਜਿੱਤ ਗਿਆ, ਬੇਅੰਤ Singh ਦਾ ਮੁੰਡਾ ਜਿੱਤ ਗਿਆ। ਉਹਦੇ ਬਾਰੇ ਅਜਮੇਰ Singh ਦੀ ਸਟੇਟਮੈਂਟ ਇਹ ਆ, ਕਹਿੰਦਾ ਲੋਕਾਂ ਦਾ ਹੁਣ ਵਿਸ਼ਵਾਸ ਉੱਠ ਗਿਆ ਡੈਮੋਕ੍ਰੇਸੀ ਤੋਂ, ਇੰਡੀਆ ਤੋਂ। ਜਿਹੜਾ ਇੱਦਾਂ ਅੰਮ੍ਰਿਤਪਾਲ ਨੂੰ ਐਡੀਆਂ ਵੱਡੇ ਨੰਬਰ 'ਚ ਵੋਟਾਂ ਮਿਲੀਆਂ, ਉਹ ਇਸ ਗੱਲ ਦਾ ਸਬੂਤ ਆ ਵੀ ਲੋਕ ਅਲੱਗ ਹੋਣਾ ਚਾਹੁੰਦੇ ਆ। ਜਦ ਕਿ ਮੈਂ ਕਹਿੰਦਾ ਵੀ ਦੇਖੋ ਸਾਡੇ ਸਕਾਲਰਾਂ ਨੂੰ ਇਹ ਚੀਜ਼ ਦੀ ਸਮਝ ਹੋਣੀ ਚਾਹੀਦੀ ਆ ਵੀ ਜਿਹੜੇ ਪੰਜਾਬ ਦੇ ਲੋਕ ਆ ਉਹ ਭੀੜ ਵਾਲੀ ਬਿਰਤੀ ਦੇ ਆ, ਜਿੱਧਰ ਨੂੰ ਵੀ ਇੱਦਾਂ ਜਿੱਦਾਂ ਥਾਲੀ ਦੇ ਬੈਂਗਣ ਹੁੰਦੇ ਆ, ਜਿਹੜੇ ਬੰਦੇ ਪੂਰੀ ਸ਼ਿੱਦਤ ਦੇ ਨਾਲ ਭਿੰਡਰਾਂ ਵਾਲੇ ਪਾਸੇ ਨੂੰ ਡਿੱਗੇ ਉਹ ਸੀ, ਜਦੋਂ ਬਾਦਲ ਤੱਕ ਦੇ ਵਿੱਚ ਆਇਆ ਇੱਕਦਮ ਉੱਧਰ ਨੂੰ ਡਿੱਗ ਪਏ। ਜਦੋਂ ਬਾਦਲ ਤੋਂ ਪਹਿਲਾਂ ਵੀ ਬੇਅੰਤ Singh ਦਾ ਟਾਈਮ ਸੀਗਾ, ਗਿੱਲ ਨੇ ਜਿੱਦਾਂ ਕੰਟਰੋਲ ਕੀਤਾ, ਕਿੱਦਾਂ ਪੈਰਾਂ ਭਰ ਬਿਠਾਏ ਉਹ ਸਾਰੇ। ਕੋਈ ਕਿਸੇ ਗਰੁੱਪ ਦਾ ਨਾਂ ਲਓ, ਠੀਕ ਹੈ। ਮੈਨੂੰ ਪਿੱਛੇ 3 ਸਾਲ ਪਹਿਲਾਂ ਗੱਲ ਹੋਈ ਕਿਸੇ ਨਾਲ, ਉਹ ਬਾਹਰ ਦੂਜੀ ਸਟੇਟ ਵਿੱਚ ਜਾ ਕੇ DGP ਤੱਕ ਪਹੁੰਚ ਗਿਆ ਸੀ ਬੰਦਾ। 82 ਤੋਂ ਇਹ ਹਾਲਾਤ ਦੇ ਵਿੱਚੋਂ ਨਿਕਲਿਆ। ਗੱਲ ਤਾਂ ਸਾਡੀ ਹੋਰ ਮੇਰੇ ਇੰਡੀਆ ਜਾਣ ਬਾਰੇ ਗੱਲ ਚੱਲਦੀ ਸੀ, ਪਰ ਉਹ ਜਦੋਂ ਗੱਲ ਸਾਡੀ ਹੁੰਦੀ ਹੁੰਦੀ ਅੱਗੇ ਦੂਰ ਤੱਕ ਗਈ ਤਾਂ ਗੱਲ ਇੱਥੇ ਪਹੁੰਚੀ। ਉਹ ਕਹਿੰਦਾ ਜੀ ਤੁਸੀਂ ਕਿਸੇ ਗਰੁੱਪ ਦਾ ਉਸ ਵੇਲੇ ਦੇ 82 ਤੋਂ ਲੈ ਕੇ 83 ਤੋਂ ਲੈ ਕੇ 94 5 ਤੱਕ ਕਿਸੇ ਗਰੁੱਪ ਦੇ ਕਿਸੇ ਖਾੜਕੂ, ਕਿਸੇ ਜਰਨੈਲ, ਕਿਸੇ ਦਾ ਨਾਂ ਲਓ, ਅਸੀਂ ਤੁਹਾਨੂੰ ਕਢਾ ਕੇ ਦਿਖਾਲਦੇ ਹਾਂ ਵੀ ਕਿਹੜੇ ਉਹ ਪੋਲੀਟੀਕਲ ਭਾਜਪਾ ਦਾ ਹੋਵੇ, ਚਲੋ ਭਾਜਪਾ ਨੇ ਉਦੋਂ ਪੈਰਾਂ ਤੇ ਨਹੀਂ ਸੀ 94 95 ਤੱਕ, ਵੀ ਕਾਂਗਰਸ ਆ, ਚਾਹੇ ਅਕਾਲੀ ਆ, ਚਾਹੇ ਕਾਮਰੇਡਾਂ ਦੇ ਵੱਡੇ ਹਰਕ੍ਰਿਸ਼ਨ Singh ਸਰਜੀਤ ਵਰਗੇ ਬੰਦੇ ਜਿਹੜੇ ਸੀ, ਠੀਕ ਆ, ਵੀ ਕਿਸੇ ਦਾ ਨਾਂ ਲਓ, ਤੁਹਾਨੂੰ ਅਸੀਂ ਰਿਕਾਰਡ ਕਢਾ ਕੇ ਦਿਖਾਲਾਂਗੇ ਵੀ ਉਹ ਕਿਹੜੇ ਲੀਡਰ ਵੱਡੇ ਲੀਡਰ ਦੇ ਨੇੜੇ ਸੀ, ਕਿਹਦੀ ਦਇਆ ਤੇ ਪਲਿਆ ਉਹ।
ਦਲਜੀਤ Singh ਬਾਰੇ ਸਾਨੂੰ ਆਪ ਪਤਾ, ਔਰ ਸਫਾਈ ਦਿੰਦੇ ਵੀ ਉਹੀ ਕਹਿੰਦੇ ਆ ਵੀ ਜਦੋਂ ਉਹਨੂੰ ਫੜਿਆ ਤਾਂ ਉੱਥੇ ਦੇ ਹਿੰਦੂ ਵੀ ਕਹਿੰਦੇ ਸੀ ਵੀ ਭਾਈ ਇਹ ਬੰਦਾ ਇੱਦਾਂ ਨਹੀਂ ਹੋ ਸਕਦਾ। ਮਤਲਬ ਬਹੁਤ ਆਮ ਜ਼ਿੰਦਗੀ ਜੀ ਰਹੇ ਸੀ ਉਹ ਲੋਕ। ਉਹਨਾਂ ਦੇ ਨਾਂ ਤੇ ਸਟੇਟਮੈਂਟਾਂ ਜਾਈ ਜਾਂਦੀਆਂ ਸੀ, ਬਾਹਰ ਆਲੇ ਦੁਆਲੇ ਕੰਮ ਹੋਈ ਜਾਂਦਾ ਸੀ, ਲੁੱਟਾਂ ਖੋਹਾਂ ਕਰਨ ਵਾਲੇ ਵੀ ਚੱਕ ਕੇ ਆਪਣਾ ਘਰ ਭਰੀ ਜਾਂਦੇ ਸੀ। ਇੰਨੀ ਕੁ ਸਰਕਾਰ ਨੇ ਖੁੱਲ੍ਹ ਪਏ ਲੋਕਾਂ ਦੇ, ਆਮ ਲੋਕਾਂ ਦੇ ਉੱਤੇ ਇੱਕ ਦਬਾਅ ਬਣਿਆ ਰਹੇ, ਔਰ ਜਦੋਂ ਪੀਕ ਤੇ ਚੱਲ ਜਾਵੇ ਕੰਮ, ਐਨ ਸਿਰੇ ਤੇ ਚੱਲ ਜਾਵੇ, ਹਾਈ ਪੈਦਾ ਬਣ ਜਾਏ, ਫਿਰ ਚੱਕ ਕੇ ਉਹਨੂੰ ਫੜ ਕੇ ਇੱਦਾਂ ਲੋਕਾਂ ਦੇ ਮੂਹਰੇ ਖੜ੍ਹਾ ਕਰੀਏ ਤੇ ਕਹੀਏ ਵੀ ਇੱਕ ਵਾਰੀ ਆਮ ਡਰ ਜਾਣ ਲੋਕ, ਬਸ ਫਿਰ ਸਰਕਾਰ ਨਾਲ ਮੱਥਾ ਨਹੀਂ ਲਾਇਆ ਜਾ ਸਕਦਾ। ਸੁਖਦੇਵ Singh ਬੱਬਰ ਵਰਗੇ ਨੂੰ ਜਾਣੂ ਜਿਹੜਾ ਗੁਰਦੀਪ Singh ਸੀ, ਜਿਹਦਾ ਨਾਮ ਬਾਅਦ ਵਿੱਚ ਆਇਆ ਵੀ ਉਹ ਇੱਦਾਂ ਦਾ ਗਿੱਲ ਦਾ ਬਿਠਾਇਆ ਹੋਇਆ ਇੱਦਾਂ ਦਾ ਸਰਗਣਾ ਸੀ ਜਿਹੜਾ ਇੰਗਲੈਂਡ ਵਿੱਚ ਸੀਗਾ, ਜਿਹੜਾ ਇਹ ਦਲਜੀਤ Singh ਬਿੱਟੂ ਵਾਲੇ ਗਰੁੱਪ ਨਾਲ ਬੱਬਰਾਂ ਦੇ, ਵੈਸੇ ਵੀ ਬੱਬਰਾਂ ਦਾ ਦਲਜੀਤ Singh ਬਿੱਟੂ ਦਾ ਗਰੁੱਪ ਦਾ ਕਾਫੀ ਨੇੜਤਾ ਦਿਖਾਈ ਹੈ ਉਸ ਵੇਲੇ ਵੀ, ਲਿਬਰੇਸ਼ਨ ਫੋਰਸ ਵੀ ਸ਼ਾਇਦ ਨਾਲ ਸੀ ਉਸ ਵੇਲੇ, ਲਾਭ Singh ਦਾ ਗਰੁੱਪ ਦੂਜੇ ਪਾਸੇ ਕੰਮ ਕਰਦਾ ਸੀ ਪੰਜਵੜ ਹੋਣ ਵਾਲਾ। ਹੁਣ ਜਿੱਦਾਂ ਉਹਨੂੰ ਦਲਜੀਤ Singh ਬਿੱਟੂ ਬਾਰੇ ਵੀ ਜਾਣੀ ਆਮ ਫਾਰਮ ਦੇ ਵਿੱਚ ਰਹਿ ਰਿਹਾ ਆ, ਮਤਲਬ ਕੋਈ ਕਿਸੇ ਨਾ ਕਿਸੇ ਪਲਾਨ ਦੇ ਨਾਲ ਹੋਇਆ ਨਾ ਵੀ ਨਾ ਚੱਲ ਰਿਹਾ ਆ, ਠੀਕ ਹੈ। ਹੁਣ ਜਿੰਨਾ ਚਿਰ ਅਗਲੇ ਨੂੰ ਹੋਇਆ ਵੀ ਕੋਈ ਗੱਲ ਨਹੀਂ, ਤੁਸੀਂ ਸੁਖਦੇਵ Singh ਨਾਲ ਵੀ ਇੱਦਾਂ ਹੀ ਹੋਈ ਆ। ਜਿਹੜੇ ਪਰਿਵਾਰ ਦੇ ਵਿੱਚ ਰਹਿ ਰਿਹਾ ਆ ਉਹ ਨਾਭੇ ਵਾਲੀਆਂ ਬੀਬੀਆਂ ਤਾਂ ਸਟੇਜਾਂ ਤੇ ਖੜ ਖੜ ਕੇ ਲੱਗੀਆਂ ਆ, ਉੱਥੇ ਕੋਈ ਇਨਕੁਆਰੀ ਨਹੀਂ ਹੋ ਰਹੀ ਜਾ ਕੇ ਕੋਈ ਬੰਦਾ, ਅਕਸਰ DNA ਕਿੰਨਾ ਕੁਝ ਪੁਲਿਸ ਦੇ ਕੋਲ ਹੁੰਦਾ ਬੰਦਿਆਂ ਦਾ, ਜਦੋਂ ਫੜਿਆ ਫੇਰ ਕਿੱਦਾਂ ਫੜਿਆ ਵੀ ਜਿੰਨਾ, ਪਰ ਉਹ ਇੱਦਾਂ ਪਏ ਉਹਦੀ ਹੁਣ ਬੱਬਰ ਦਾ, ਸੁਖਦੇਵ Singh ਦਾ ਨਾਂ ਪਏ ਬੱਬਰ ਖਾਲਸਾ, ਬੱਬਰ ਖਾਲਸਾ, ਬੱਚੇ ਬੱਚੇ ਦੀ ਜ਼ੁਬਾਨ ਦੇ ਉੱਤੇ ਵੀ ਉੱਥੇ ਆਹ ਘਟਨਾ ਹੋ ਗਈ, ਆਹ ਹੋ ਗਈ। ਜਦੋਂ ਫੜਿਆ ਪੁਲਿਸ ਨੇ ਬਿਲਕੁਲ ਆਮ ਇੱਦਾਂ ਸ਼ਾਂਤ ਕਰਕੇ, ਔਰ ਕੋਈ ਨਹੀਂ ਇੱਦਾਂ ਨਹੀਂ, ਇੱਦਾਂ ਨਹੀਂ, ਬਿੱਟੂ ਦਾ ਕੋਈ ਭੇਤ ਥੋੜ੍ਹੀ ਰੱਖਿਆ ਉਹਨੇ, ਇਹ ਵੀ ਤਾਂ ਕਰ ਹੀ ਸਕਦੇ ਸੀ। ਉਹ ਫੜ ਕੇ ਉਹਨੂੰ ਇੱਦਾਂ ਇੱਦਾਂ ਪੇਸ਼ ਕਰਦੇ ਵੀ ਖਾੜਕੂ ਵਜੋਂ ਕੰਮ ਕਰਦਾ, ਫਲਾਨੇ ਐਕਸ਼ਨ 'ਚ ਵੜਿਆ ਸੀ। ਨਹੀਂ, ਅਗਲੇ ਨੇ ਜਲੂਸ ਕੱਢ ਕੇ ਰੱਖ ਦਿੱਤਾ। ਔਰ ਇਹਨਾਂ ਦੇ ਕੋਲ ਇੰਨੀ ਹਿੰਮਤ, ਔਰ ਉਹ ਤੋਂ ਬਾਅਦ ਐਸੇ ਬੀਬੇ ਪੁੱਤ ਬਣ ਕੇ ਬੈਠੇ ਆ। ਚਲੋ ਉਹਦਾ ਸੁਖਦੇਵ Singh ਦਾ ਤਾਂ ਜੋ ਹੋ ਗਿਆ ਡੈਥ, ਕੋਈ ਬਿੱਟੂ ਨੂੰ ਤਾਂ ਕੁਛ ਵੀ ਨਹੀਂ ਕਿਹਾ ਉਹਨੇ। ਇੰਨੀ ਖੁੱਲ੍ਹ ਜਿਸ ਮਾਂ ਨੇ ਉਹਨੂੰ ਖੋਲ੍ਹਿਆ ਇੰਨੀ ਵੀ ਜੋ ਮਰਜ਼ੀ ਬੋਲੀ ਜਾਵੇ ਪਏ ਇੱਦਾਂ ਖਾਲਿਸਤਾਨ ਇੱਦਾਂ ਇੱਦਾਂ ਇੱਦਾਂ, ਬਾਕੀ ਕੰਮ ਜਿਹੜੇ ਆ ਨੱਥ ਪਾ ਕੇ ਐਨ ਬੀਬਾ ਪੁੱਤ ਬਣਾ ਕੇ ਬਿਠਾ ਲਿਆ ਨਹੀਂ, ਠੀਕ ਹੈ। ਹੁਣ ਉਹ ਜਿਹੜਾ ਇਹ ਬੰਦੇ ਸਕਾਲਰ ਜਿਹੜੇ ਸਾਡੇ ਵਿਦਵਾਨ ਆ, ਜਿਹੜੇ ਆਪਣੇ ਆਪ ਨੂੰ ਥਿੰਕ ਟੈਂਕ ਦੱਸਦੇ ਆ, ਉਹਨਾਂ ਦੀ ਜਾਣੀ ਚਾਹੀਦਾ ਜਿਹੜੀ ਹੁਣ ਪੰਜਾਬ ਦੇ ਲੋਕਾਂ ਦੀ ਜਾਣੀ ਭੀੜ ਵਾਲੀ ਬਿਰਤੀ ਆ, ਮੌਕਾ ਪ੍ਰਸਤੀ ਵਾਲੀ ਬਿਰਤੀ ਆ, ਠੀਕ ਆ, ਉਹਨੂੰ ਇਹ ਐਂਗਲ ਦੇਣ ਦੀ ਬਜਾਏ ਵੀ ਭਾਈ ਗੱਲ ਸੁਣੋ, ਇਹਨੂੰ ਇਹ ਨਾ ਕਹੋ ਵੀ ਲੋਕਾਂ ਨੇ ਫਤਵਾ ਦੇ ਦਿੱਤਾ। ਜਦੋਂ ਹੁਣ ਆਹ ਖਾਲਿਸਤਾਨ ਦੇ ਹੱਕ ਦੇ ਵਿੱਚ ਰੈਫਰੈਂਡਮ ਹੁੰਦਾ New Zealand 'ਚ, ਕਹਿੰਦੇ 37,000 ਬੰਦੇ ਨੇ ਵੋਟ ਪਾਈ ਆ। ਉਹਨੂੰ ਇਹ ਵੀ ਤੁਸੀਂ ਕਹਿ ਸਕਦੇ ਆ ਵੀ ਦੇਖੋ ਸਾਰੇ ਬੰਦੇ ਖਾਲਿਸਤਾਨ ਦੇ ਹੱਕ ਵਿੱਚ ਆ। ਇਹ ਵੀ ਕਹਿ ਸਕਦੇ ਆ ਵੀ ਪੰਜਾਬੀ ਬਹੁਤ ਮੌਕਾ ਪ੍ਰਸਤ ਬੰਦੇ ਆ। ਤੁਸੀਂ ਕਿਸੇ ਨਾਲ ਪਰਸਨਲੀ ਗੱਲ ਕਰੋ ਵੋਟ ਪਾਉਣ ਵਾਲੇ ਬੰਦੇ ਨਾਲ, ਇੱਦਾਂ ਥੋੜ੍ਹੀ ਹੋ ਸਕਦੀ ਜਦੋਂ ਆਪਾਂ ਇੱਥੇ ਗੱਲ ਕਰਦੇ ਹਾਂ, ਪ੍ਰੋਗਰਾਮ ਚੱਲਦਾ, ਠੀਕ ਹੈ, ਕੋਈ ਬੰਦਾ ਸੁਣਦਾ ਨਹੀਂ, ਕਿਸੇ ਨੂੰ ਕੋਈ ਸੁਨੇਹਾ ਨਹੀਂ ਦਿੰਦਾ। ਕਿਸੇ ਵੀ New Zealand ਜਿਹੜਾ ਬੰਦਾ ਮੈਨੂੰ ਜਾਣਦਾ ਹੋਵੇ ਜਾਣੀ ਤੇ ਵੋਟ ਪਾ ਕੇ ਆਇਆ ਹੋਵੇ, ਪਹਿਲੀ ਗੱਲ ਤਾਂ ਲੁਕਦੇ ਆ ਉਹ, ਮੂੰਹ ਲੁਕਾਉਂਦੇ ਆ ਉਹ। ਜਦੋਂ ਗੱਲ ਹੁੰਦੀ ਆ ਵੀ ਆਹ ਕੀ ਦੱਲਿਆਂ ਜਾਣਾ ਕੰਮ ਕਰਕੇ ਬੰਦੇ ਇੱਦਾਂ ਇੱਦਾਂ ਵੀ ਪਤਾ ਨਾ ਲੱਗੇ ਵੀ ਮੈਂ ਪਾ ਕੇ ਆਇਆ। ਪਰ ਜਿਹੜੇ ਪਾ ਕੇ ਆਏ ਆ, ਜਿਹੜੇ ਜਾਣਦੇ ਆ, ਉਹਨਾਂ ਨੂੰ ਕਹੋ ਵੀ ਫੋਨ ਕਰੋ, 5 ਮਿੰਟ ਸਾਡੇ ਨਾਲ ਡਿਸਕਸ਼ਨ ਕਰੋ ਵੀ ਕੀ ਕੀ ਲੱਗਦਾ ਤੁਹਾਨੂੰ ਵੀ ਇੱਦਾਂ ਖਾਲਿਸਤਾਨ ਮਿਲ ਜੂਗਾ, ਕੀ ਸੋਚ ਕੇ ਪਾ ਕੇ ਆਏ, ਕਿਹਨੇ ਕਿਹਾ ਤੁਹਾਨੂੰ ਪਾ ਕੇ ਆਉਣ। ਆਮ ਬੰਦੇ ਨਾਲ ਗੱਲ ਕਰਦੇ ਆ ਤੁਹਾਨੂੰ ਜਿੱਦਾਂ ਅਸੀਂ ਕਹਿੰਦੇ ਵੀ ਜਦੋਂ ਚੌਲਾਂ ਦਾ ਕੜਾਹਾ ਵੀ ਬਣਦਾ ਹੋਵੇ, ਪਤੀਲੇ ਦੀ ਤਾਂ ਗੱਲ ਛੱਡੋ ਤੁਸੀਂ, ਇੰਡੀਆ ਰਸ ਵਾਲੇ ਕੜਾਹੇ ਦੇ ਵਿੱਚ ਰਸ ਨੂੰ ਗਰਮ ਕਰਕੇ ਚੌਲ ਪਾਉਂਦੇ ਹੁੰਦੇ ਸੀ, ਉਦੋਂ ਵੀ ਜਦੋਂ ਉਹਨੂੰ ਦੇਖਦੇ ਸੀ ਇਹਦਾ ਖੁਰਚਣਾ ਮਾਰ ਕੇ ਉੱਤੇ ਉਹ ਦੋ ਦਾਣੇ ਫੇਂਕ ਕੇ ਦੇਖ ਲੈਂਦੇ ਸੀ, ਉੱਥੋਂ ਪਤਾ ਲੱਗ ਜਾਂਦਾ। ਚੱਕ ਲਓ ਦੋ 37,000 ਵਿੱਚੋਂ ਕੋਈ ਗੱਲ ਕਰ ਲਓ 5 ਮਿੰਟ ਉਹਨਾਂ ਨਾਲ, ਕੋਈ ਠੋਸ ਦਲੀਲ ਨਹੀਂ, ਕੋਈ ਸਮਝ ਨਹੀਂ ਵੀ ਨਹੀਂ ਜੀ ਚਲੋ ਜੀ ਜੇ ਵੋਟ ਪਾਉਣਾ ਇੱਦਾਂ ਹੋ, ਚਲੋ ਜੀ ਨਾ ਵੀ ਮਿਲੂਗਾ ਕੋਈ ਗੱਲ ਨਹੀਂ, ਸਾਡੇ ਨਾਲ ਇਹਦੇ ਨਾਲ ਕੀ ਹੋ ਗਿਆ, ਸਾਰੇ ਕਹਿੰਦੇ ਸੀ। ਮਤਲਬ ਆਹ ਸੋਚ ਕੇ ਤੇ ਮੁੜ ਕੇ ਇਹ ਕਹਿਣਾ ਵੀ ਇਕੱਲੇ ਬੱਚੇ ਬੱਚੇ ਦੇ ਅੰਦਰ ਖਾਲਿਸਤਾਨ ਦੀ ਚਣਗ ਜਗ ਗਈ, ਉਹਨੂੰ ਇੱਦਾਂ ਪੇਸ਼ ਕਰਨਾ, ਇਹ ਸਾਡੀ ਮਾਨਸਿਕ ਕੰਗਾਲੀ ਦਾ ਸਬੂਤ ਆ। ਸਾਨੂੰ ਹੋਸ਼ ਵਿੱਚ ਵਿਦਵਾਨਾਂ ਨੂੰ ਘੱਟੋ ਘੱਟ ਕੌਮ, ਕਿਉਂਕਿ ਉਹ ਸ਼ੀਸ਼ਾ ਹੁੰਦੇ ਆ ਕੌਮ ਦਾ, ਉਹਨੀ ਤਰਜਮਾਨੀ ਕਰਨੀ ਆ, ਦੂਜਿਆਂ ਨੇ ਸਾਡੇ ਤੇ ਭਰੋਸਾ ਕਰਨਾ। ਉਹ ਜਾ ਕੇ ਹੁਣ ਜਾਣੀ ਜਦੋਂ ਉਹ ਨਾ ਯਾਦਵਿੰਦਰ ਨੂੰ ਪੁੱਛਦਾ ਵੀ ਤੁਹਾਨੂੰ ਕੀ ਲੱਗਦਾ ਜੀ ਵੀ ਇੱਦਾਂ ਜਦੋਂ ਤੁਸੀਂ ਗੱਲ ਕਰਦੇ ਆ ਵੀ ਲੋਕ ਵੀ ਜਾਗ ਗਏ ਆ, ਲੋਕਾਂ ਨੂੰ ਉਹਨੀ ਵਾਅਦੇ ਨਹੀਂ ਕੀਤੇ ਪੂਰੇ, ਲੋਕ ਹੁਣ ਤਾਂ ਬਿਲਕੁਲ ਉਸੇ ਚੀਜ਼ ਤੇ ਖੜੇ ਪਏ, ਤਾਂ ਅਲੱਗ ਹੋਣਾ ਇੱਦਾਂ, ਠੀਕ ਆ ਵੀ ਹੋਣਾ। ਹੁਣ ਉੱਥੇ ਅਜਮੇਰ Singh ਕਹਿ ਰਿਹਾ ਵੀ ਸਾਡਾ ਤਰੀਕਾ ਜਿਹੜਾ ਸਾਡੇ ਕੋਲ ਆਪਸ਼ਨ ਜਿਹੜੀ ਆ ਉਸ ਵੇਲੇ ਆਹੀ ਆ ਵੀ ਇਲੈਕਸ਼ਨ ਲੜੀਏ ਅਸੀਂ, ਜਿੱਦਾਂ ਅੰਮ੍ਰਿਤਪਾਲ ਜਿੱਤਿਆ ਇੱਦਾਂ ਉਹ ਧਿਰਾਂ ਹੁਣ ਤੇ ਤਰਜਮਾਨੀ ਇਹ ਹੋਵੇ ਖਾਲਿਸਤਾਨੀ ਧਿਰਾਂ ਉਹਨਾਂ ਦੀ ਸਰਕਾਰ ਬਣੀ ਹੈ, ਠੀਕ ਹੈ, ਹੋਊਗਾ ਕਿੱਦਾਂ ਇਹ? ਹੁਣ ਮਨਧੀਰ Singh ਬਿਲਕੁਲ ਦੂਜੇ ਪਾਸੇ ਜਾ ਕੇ ਡਿੱਗਦਾ।
ਉਹਦੀਆਂ ਗੱਲਾਂ ਦੀ ਤਾਂ ਜਾਣੀ ਨਾ ਇੰਨਾ ਮੈਨੂੰ ਹੱਸ। ਉਹ ਕਹਿੰਦਾ ਜਿਹੜੀ ਰਾਜਨੀਤੀ ਆ, ਜਾਣੀ ਸਾਡੀ ਸਿੱਖਾਂ ਦੀ ਜਿਹੜੀ ਰਾਜਨੀਤੀ ਆ, ਸਾਡੇ ਤੇ ਕਹਿੰਦਾ ਆਹ ਕਾਨੂੰਨ ਨਾ ਲਾਇਆ ਜਾਵੇ ਵੀ ਇੱਦਾਂ ਜੇ ਕੋਈ ਕਹੇ ਵੀ ਅੰਮ੍ਰਿਤਪਾਲ ਹੁਣ ਜਿੱਤ ਗਿਆ, ਉਹ ਤਾਂ ਜਾ ਕੇ ਉੱਥੇ ਪਾਰਲੀਮੈਂਟ ਜਾ ਕੇ ਉਹਨੂੰ ਸੰਵਿਧਾਨ ਦੀ ਸਹੁੰ ਖਾ ਲਈ। ਕਹਿੰਦਾ ਇਹ ਸਾਡੀ ਰਾਜਨੀਤੀ ਨਹੀਂ, ਸਾਡੀ ਰਾਜਨੀਤੀ ਜਿਹੜੀ ਹਲੀਮੀ ਰਾਜ ਵਾਲੀ। ਵੈਸੇ ਸਮਝ ਹੀ ਨਹੀਂ ਤੁਹਾਨੂੰ ਆਉਂਦੀ ਉਹਦੀ ਤਾਂ ਵੀ ਕਿੰਨਾ ਕਨਫਿਊਜ਼ ਆ ਬੰਦਾ, ਉਹਨੂੰ ਸਮਝ ਨਹੀਂ ਪਈ। ਅੱਜ ਧਰਤੀ ਦੇ ਉੱਤੇ, ਪੂਰੇ ਗਲੋਬ ਦੇ ਉੱਤੇ ਕੋਈ ਜਗ੍ਹਾ ਐਸੀ ਨਹੀਂ ਜਿੱਥੇ ਤੁਸੀਂ ਕਹੋ ਕੋਈ ਹੋਰ ਰਾਜਨੀਤੀ ਕਰ ਲਓ। ਜਿਹੜੀ ਮਹਾਰਾਜਾ ਰਣਜੀਤ Singh ਦੇ ਵੇਲੇ ਤੁਸੀਂ ਕਹਿੰਦੇ ਆ, ਬੰਦਾ Singh ਬਹਾਦਰ ਵੇਲੇ ਕਹਿੰਦੇ ਆ, ਗੁਰਬਾਣੀ ਨੇ ਕੀ ਕਿਹਾ ਆ, ਉਹ ਡਿਕਟੇਟਰਸ਼ਿਪ ਦਾ ਟਾਈਮ ਸੀ। ਹੁਣ ਤਾਂ ਇੱਕੋ ਇੱਕ ਸਾਧਨ ਆ ਤੁਹਾਡੇ ਕੋਲ, ਇੱਕੋ ਇੱਕ ਵਸੀਲਾ ਆ, ਉਹ ਹੈਗਾ ਵੋਟਾਂ ਵਾਲੀ ਪੋਲਿਟਿਕਸ।